ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਖਾਸ ਸ਼ਹਿਰ ਭਿੱਖੀਵਿੰਡ ਖੜੇ ਆਪਾਂ, ਠੀਕ ਆ ਜੀ। ਤੇ ਭਾਜੀ ਸੁੱਚਾ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਘਰੇਲੂ ਘਰ ਆ। ਦੋ ਵਹਿੜਾਂ ਇਹਨਾਂ ਦੇ ਕੋਲੇ ਅੱਜ ਵਿਕਾਊ ਆ। ਇੱਕ ਜਰਸੀ ਨਾਲ ਕੋਈ ਸਾਹੀਵਾਲ ਦਾ ਕ੍ਰਾਸ ਤੁਸੀਂ ਲਾ ਲਿਆ ਜੇ, ਦੂਜਾ ਸੂਆ, ਇਹ ਤਾਜੀ ਸੂਈ ਆ, ਠੀਕ ਆ ਜੀ, ਅੱਜ ਹੀ ਮਾਰਨਿੰਗ ਸੁਬਾ ਆ। ਜਿਹੜੀ ਜਰਸੀ ਆ, ਇਹ ਵੀ ਦੂਜਾ ਸੂਆ, ਇਹਨੂੰ ਛੇ ਸੱਤ ਕੁ ਦਿਨ ਹੋ ਗਏ ਸੂਈ ਨੂੰ। ਸੋ ਦੋ ਮਗਰੀ ਵੱਛੀਆਂ ਨੇ, ਦੋ ਮਗਰ ਵਹਿੜਾਂ ਮਗਰ ਜਿਹੜੇ ਫੀਮੇਲ ਕਾਫ ਆ ਗਿਆ, ਠੀਕ ਆ ਜੀ। ਆਹ ਬੱਚਾ ਜਿਹੜਾ ਤੁਸੀਂ ਵੇਖੋਗੇ, ਇਹ ਅੱਜ ਹੀ ਸੂਈ ਹੈ ਵਹਿੜ, ਉਸ ਦੀ ਵੱਛੀ ਆ, ਬਹੁਤ ਵਧੀਆ। ਭਾਜੀ, ਕੀ ਹਾਲ ਜੇ?
ਠੀਕ ਠਾਕ ਜੀ ਮਹਾਰਾਜ, ਤੁਸੀਂ ਸੁਣਾਓ ਵੀਰ?
ਬਹੁਤ ਵਧੀਆ ਭਾਜੀ, ਠੀਕ ਠਾਕ। ਇਹ ਦੋਨੋਂ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੂਈਆਂ, ਆਪਣੇ ਘਰ ਦੀਆਂ ਵਹਿੜਾਂ?
ਚੜ੍ਹਦੀ ਕਲਾ। ਬਿਲਕੁਲ ਜੀ, ਅੱਜ ਆ ਤੜਕੇ ਸੂਈ ਆ ਜੀ।
ਠੀਕ ਆ ਜੀ।
ਤੇ ਉਹਨੂੰ ਸੱਤ ਦਿਨ ਹੋ ਗਏ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਪਿਛਲੇ ਸੂਏ ਤੁਸੀਂ ਦੱਸਿਆ ਵੀ ਬਾਰਾਂ ਸਾਢੇ ਬਾਰਾਂ ਲੀਟਰ
ਸਾਢੇ ਬਾਰਾਂ, ਹਾਂ, ਬਾਰਾਂ ਸਾਢੇ ਬਾਰਾਂ ਪੱਕੇ ਚੋਇਆ ਏ।
ਹੈ, ਮਿਲਣ ਮਿਲਾਉਣ ਚ ਠੰਡੀ ਮਿੱਠੀ ਰਹੀ ਹੈ ਨਾ?
ਬੜੀ ਜ਼ਿਆਦਾ ਜੀ, ਕੋਈ ਭਾਵੇਂ ਜਨਾਨੀ ਚੋਲੇ ਤੇ ਭਾਵੇਂ ਬੱਚਾ ਚੋਲੇ, ਭਾਵੇਂ ਕੋਈ ਥੱਲੇ ਬਹਿ ਜੇ ਇਹਦੇ।
ਠੀਕ ਆ ਜੀ, ਇਹਨੂੰ ਮਾੜਾ ਖੋਲ ਕੇ ਭਾਜੀ ਤੋਰਿਆ ਜੇ।
ਲਓ ਜੀ।
ਸੋ ਦੋਸਤੋ, ਰੇਟ ਵੀ ਬਹੁਤ ਜਾਇਜ਼, ਜੈਨੂਅਨ ਜਾਇਜ਼ ਰੇਟ ਰਹੂਗਾ। ਵੈੜ ਤੁਹਾਨੂੰ ਆਪਾਂ ਤੋਰ ਕੇ ਦਿਖਾ ਰਹੇ ਹਾਂ ਨਾਲ ਦੀ ਨਾਲ ਹੀ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਵੈੜ ਦੀ ਅਡਰ ਦੀ ਕੁਆਲਿਟੀ ਚੈੱਕ ਕਰੋ ਮੇਰੇ ਵੀਰ, ਬਹੁਤ ਖੂਬਸੂਰਤ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਠੀਕ ਆ ਜੀ। ਸੋ ਕੁਆਲਿਟੀ ਲੇਵੇ ਦੀ ਬਹੁਤ ਸੋਹਣੀ ਆ, ਭਰਵਾਂ ਲੇਵਾ, ਨਾਰਮਲ ਦਰਮਿਆਨੀ ਭਲੂਣ ਜਿਹੜੀ ਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆਊਗੀ। ਮਗਰ ਵੱਛੀ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਸੋ ਡਿਮਾਂਡ ਦੋਸਤੋ ਦੀ ਬਾਹਠ ਹਜ਼ਾਰ ਕਰਾ ਲਓ ਚਾਹੇ ਪੈਂਹਠ ਹਜ਼ਾਰ ਕਰਾ ਲਓ, ਇਹ ਸੱਠ ਹਜ਼ਾਰ ਦੇ ਵਿੱਚੋਂ ਭਾਜੀ ਨੂੰ ਆਪਾਂ ਰਿਕੁਐਸਟ ਕੀਤੀ ਸੀ ਵੀ ਜਾਇਜ਼ ਕਰਕੇ ਦੇ ਦਈਏ ਬਿਲਕੁਲ, ਤੇ ਛਪੰਜਾ ਹਜ਼ਾਰ ਦੀ ਅੱਜ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ। ਯੈਸ ਨੋ ਜਿਹੜੀ ਇਹ ਛਪੰਜਾ ਹਜ਼ਾਰ ਦੀ। ਸੋ ਕਰੋ ਸੰਪਰਕ ਮੇਰੇ ਵੀਰ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਠੀਕ ਆ ਜੀ। ਸਾਹੀਵਾਲ ਤੇ ਜਰਸੀ ਕ੍ਰੋਸ, ਬੜੇ ਭੈਣ ਭਰਾ ਆਪਣੇ, ਠੀਕ ਆ ਜੀ, ਫੋਨ ਕਾਲਾਂ ਕਰਦੇ ਪਏ ਸੀ ਵੀ ਕੋਈ ਚੰਗੀ ਵੈੜ ਨਿਕਲੇ ਤੇ ਸਾਨੂੰ ਜ਼ਰੂਰ ਦੱਸਿਆ ਜੇ। ਸੋ ਇਹ ਮਗਰ ਵੱਛੀ ਆ, ਬਿਲਕੁਲ ਤੁਸੀਂ ਵੇਖੋਗੇ ਨਾੜੂਆ ਨਾਲ, ਠੀਕ ਆ ਜੀ। ਸੋ ਜਰਸੀ ਮਗਰ ਵੱਛੀ ਆ ਗਈ ਆ। ਇੱਧਰ ਜਿਹੜੀ ਸੈਕੰਡ ਸੂਆ ਦੋਸਤੋ ਸੂਈ ਹੈ ਜਰਸੀ, ਇਹ ਪਹਿਲੇ ਸੂਏ ਭਾਜੀ ਨੇ ਦਸ ਕਿਲੋ ਦਿੱਤਾ ਜੀ।
ਹਾਂ, ਪਹਿਲੇ ਸੂਏ ਦਸ ਵਜੇ ਤੱਕ ਪੂਰਾ ਜੀ ਇਹਨੇ।
ਇਹਨੇ ਦਸ ਕਿਲੋ ਦਿੱਤਾ।
ਹਾਂਜੀ, ਬੜਾ ਜੀ ਵਧੀਆ, ਮਿੱਠਾ ਥਣ, ਜਿੱਦਾਂ ਮਰਜੀ ਫੜੋ ਐ, ਜਿੱਦਾਂ ਮਰਜੀ ਐ ਕਰੋ ਜੋ ਮਰਜੀ।
ਬਾਕੀ ਥਣ ਬਹੁਤ ਵਧੀਆ ਇਹਦਾ ਹਨਾ। ਆਹ ਦੇਖੋ ਜੀ, ਕਈ ਵਾਰ ਆਉਂਦਾ ਵੀ ਆਪਾਂ ਪਹਿਲੇ ਦੂਜੇ ਸੂਏ ਵੱਛੀਆਂ ਖਰੀਦਦੇ, ਛੋਟੇ ਛੋਟੇ ਥਣ ਹੁੰਦੇ ਆ।
ਹਾਂ, ਕੋਈ ਚੱਕਰ ਨਹੀਂ ਆਵੇ ਹੈ ਚਿੱਟਾ ਲਾਲ ਥਾਣ ਕੁੜੀਆਂ ਜਿਹਦਾ।
ਥਣ ਵੇਖੋ ਮੇਰੇ ਵੀਰ, ਬਹੁਤ ਵਧੀਆ। ਤੇ ਭਾਜੀ ਹੁਣ ਤੁਸੀਂ ਦੱਸਿਆ ਵੀ ਛੇ ਦਿਨ ਹੋਏ ਇਹਨੂੰ ਸੂਈ ਨੂੰ, ਤੇ ਦੁੱਧ ਦੱਸਿਆ ਵੀ ਅੱਠ ਲੀਟਰ ਹੈਗਾ।
ਹਾਂਜੀ ਹਾਂਜੀ, ਅੱਠ ਲੀਟਰ ਪੱਕਾ ਜੀ।
ਲਓ ਜੀ, ਅੱਠ ਲੀਟਰ ਦੁੱਧ ਜਿਹੜਾ ਦੋਸਤੋ ਪੱਕਾ। ਹੁਣ ਦੋ ਵਜੇ ਦਾ ਸਮਾਂ ਦੁਪਹਿਰ ਦਾ, ਤੇ ਮਾਰਨਿੰਗ ਅੱਠ ਵਜੇ ਜਿਹੜੀ ਚੋਈ ਚਵਾਈ ਆ। ਪਹਿਲਾਂ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਅੱਠ ਵਜੇ ਚਵਾਈ ਕੀਤੀ ਆ ਲੇਟ ਹੀ। ਇਹ ਮਗਰ ਵੱਛੀ ਇਹਦੇ, ਠੀਕ ਆ ਜੀ। ਸੋ ਡਿਮਾਂਡ ਦੀ ਭਾਜੀ ਤੁਸੀਂ ਦੱਸਿਆ ਵੀ ਪੰਜਾਹ ਹਜ਼ਾਰ ਕਰਦੇ ਆ, ਤੇ ਲੈ ਦੇ ਤੁਸੀਂ ਪੰਤਾਲੀ ਹਜ਼ਾਰ ਕਰਤੀ ਆ ਜੀ, ਵੀ ਦੇ ਦੇਣੀ ਪੰਤਾਲੀ ਹਜ਼ਾਰ ਦੀ।
ਹਾਂਜੀ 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 ਹਾਂਜੀ, ਹਾਂ, ਪੰਤਾਲੀ ਦੇ ਦਾਂਗੇ ਚਲੋ।
ਲਓ ਜੀ, ਯੈਸ ਨੋ ਜਿਹੜੀ ਦੋਸਤੋ ਪੰਤਾਲੀ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਜਰਸੀ ਜਰਸੀ ਕ੍ਰੋਸ ਸਾਹੀਵਾਲ ਦੋ ਹੀ ਵਹਿੜਾਂ ਵਿਕਾਊ ਨੇ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆਪਾਂ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।